ਰਾਗੁ ਸੋਰਠਿ ਬਾਣੀ ਭਗਤ ਨਾਮਦੇ ਜੀ ਕੀ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਬ ਦੇਖਾ ਤਬ ਗਾਵਾ ਤਉ ਜਨ ਧੀਰਜ ਪਾਵਾ। ਜਬ ਦੇਖਾ ਤਬ ਗਾਵਾ ਤਉ ਜਨ ਧੀਰਜ ਪਾਵਾ। ਭਗਤਾਂ ਕੀ ਬਾਣੀ ਦੇ ਅੰਤਰਗਤ ਸ੍ਰੀ ਨਾਮਦੇਵ ਜੀਓ ਕੀ ਬਾਣੀ ਪ੍ਰਾਰੰਭ ਹੁੰਦੀ ਹੈ ਰਾਗੁ ਸੋਰਠਿ ਦੇ ਵਿੱਚ ਅੰਗ ਛੇ ਸੌ ਛਪੰਜਾ ਛੇ ਸੌ ਸਤਵੰਜਾ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਬ ਦੇਖਾ ਤਬ ਗਾਵਾ, ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਜਦੋਂ ਵੀ ਤੁਹਾਡੇ ਦਰਸ਼ਨ ਕਰਨੇ ਕਰਦਾ ਹਾਂ, ਤੁਹਾਨੂੰ ਦੇਖਣਾ ਕਰਦਾ ਹਾਂ, ਤਦੋਂ ਹੀ ਤੁਹਾਡੇ ਗੁਣਾਂ ਨੂੰ, ਤੁਹਾਡੇ ਨਾਮ ਨੂੰ, ਬਾਣੀ ਨੂੰ ਗਾਉਣਾ ਕਰਦਾ ਹਾਂ। ਕਹਿੰਦੇ ਤਉ ਜਨ ਧੀਰਜ ਪਾਵਾਂ, ਤੇ ਮੈਂ ਤੁਹਾਡਾ ਜਨ ਤਦੋਂ ਹੀ ਧੀਰਜ ਪਾਉਣੀ ਕਰਦਾ ਹਾਂ। ਸੋ ਅੱਗੋਂ ਰਹਾਉ ਵਾਲੀ ਪੰਕਤੀ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਨਾਦ ਸਮਾਏ ਲੋ ਰੇ ਸਤਿਗੁਰ ਭੇਟਲੇ ਦੇਵਾ। ਰਹਾਉ। ਨਾਦ ਸਮਾਏ ਲੋ ਰੇ ਸਤਿਗੁਰ ਭੇਟਲੇ ਦੇਵਾ, ਅਰਥਾਤ ਕਿ ਦੇਵਾ ਭਾਵ ਪ੍ਰਕਾਸ਼ ਸਰੂਪ ਪੂਜਣ ਯੋਗ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਭੇਟ ਅਰਥਾਤ ਮਿਲਣੀ ਤੋਂ ਉਪਰੰਤ ਅਸੀਂ ਨਾਦ ਸਰੂਪ ਪਰਮੇਸ਼ਰ ਦੇ ਵਿੱਚ ਸਮਾਉਣਾ ਕਰਦੇ ਹਾਂ, ਉਹ ਹਰੀ ਪਰਮੇਸ਼ਰ ਜੀ ਦੇ ਵਿੱਚ ਲੀਨ ਹੋਣਾ ਕਰਦੇ ਹਾਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਜਹ ਝਿਲ ਮਿਲ ਕਾਰ ਦਿਸੰਤਾ ਤਹ ਅਨਹਦ ਸ਼ਬਦ ਬਜੰਤਾ। ਜੋਤੀ ਜੋਤ ਸਮਾਨੇ ਮੈਂ ਗੁਰ ਪ੍ਰਸਾਦੀ ਜਾਨੀ। ਜਹ ਝਿਲ ਮਿਲ ਕਾਰ ਦਿਸੰਤਾ, ਅਰਥਾਤ ਕਿ ਜਿੱਥੇ ਉਸ ਹਰੀ ਪਰਮੇਸ਼ਰ ਜੀ ਦੇ ਦਰ ਤੇ ਮਹਾਰਾਜ ਕਹਿੰਦੇ ਨੂਰਾਨੀ ਇਲਾਹੀ ਪ੍ਰਕਾਸ਼ ਦੀ ਝਿਲਮਿਲ ਕਾਰ ਦਿਸਦੀ ਹੈ, ਅਦੁੱਤੀ ਪ੍ਰਕਾਸ਼ ਦੇ ਦਰਸ਼ਨ ਹੁੰਦੇ ਹਨ। ਮਹਾਰਾਜ ਕਹਿੰਦੇ ਤਹ ਅਨਹਦ ਸ਼ਬਦ ਬਜੰਤਾ, ਉੱਥੇ ਉਸ ਹਰੀ ਪਰਮੇਸ਼ਰ ਦੇ ਦਰ ਤੇ ਮਹਾਰਾਜ ਕਹਿੰਦੇ ਹੱਦ ਤੋਂ ਰਹਿਤ, ਸੀਮਾ ਬੰਨੇ ਦਾਇਰੇ ਘੇਰੇ ਤੋਂ ਰਹਿਤ ਅਕਾਲ ਪੁਰਖ ਵਾਹਿਗੁਰੂ ਜੀ ਦਾ ਇਲਾਹੀ ਸੰਗੀਤ ਵੱਜ ਰਿਹਾ ਹੈ, ਅਨਹਦ ਸ਼ਬਦ ਵੱਜ ਰਿਹਾ ਹੈ। ਕਹਿੰਦੇ ਜੋਤੀ ਜੋਤ ਸਮਾਨੇ ਮੈਂ ਗੁਰ ਪ੍ਰਸਾਦੀ ਜਾਨੀ।
ਜੋਤੀ ਜੋਤ ਸਮਾਨੀ ਅਰਥਾਤ ਕਿ ਉੱਥੇ ਜੋਤੀ ਪਰਮੇਸ਼ਰ ਜੀ ਦੀ ਜੋਤ ਸਮਾਈ ਹੋਈ ਹੈ, ਉਸ ਦਾ ਅਲੌਕਿਕ ਪ੍ਰਕਾਸ਼ ਸਮਾਇਆ ਹੋਇਆ ਹੈ। ਮਹਾਰਾਜ ਕਹਿੰਦੇ ਮੈਂ ਗੁਰ ਪ੍ਰਸਾਦੀ ਜਾਣੀ, ਆਪਣੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਮੈਂ ਉਸ ਅਵਸਥਾ ਨੂੰ ਜਾਣਨਾ ਕੀਤਾ, ਉਸ ਦਰ ਘਰ ਨੂੰ ਜਾਣਨਾ ਕੀਤਾ ਹੈ। ਕਹਿੰਦੇ ਰਤਨ ਕਮਲ ਕੋਠਰੀ ਚਮਕਾਰ ਬੀਜੁਲ ਤਹੀ, ਨੇਰਾ ਨਾਹੀ ਦੂਰਾ, ਨਿਜ ਆਤਮੈ ਰਹਿਆ ਭਰਪੂਰ। ਰਤਨ ਕਮਲ ਕੋਠਰੀ ਅਰਥਾਤ ਕਿ ਹਿਰਦੇ ਕਮਲ ਰੂਪ ਕੋਠੜੀ ਸ਼ਬਦਾਂ ਰੂਪੀ ਨਾਮ ਰੂਪੀ ਰਤਨਾਂ ਦੇ ਨਾਲ ਭਰੀ ਪਈ ਹੈ। ਚਮਕਾਰ ਬੀਜੁਲ ਤਹੀ, ਤੇ ਮਹਾਰਾਜ ਕਹਿੰਦੇ ਉੱਥੇ ਅਲੌਕਿਕ ਬਿਜਲੀ ਲਿਸ਼ਕਦੀ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੀ ਕਲਾ ਰੂਪ ਬਿਜਲੀ ਜਿਹੜੀ ਚਮਕਦੀ ਹੈ। ਕਹਿੰਦੇ ਨੇਰਾ ਨਾਹੀ ਦੋਰਾ, ਨਿਜ ਆਤਮੈ ਰਹਿਆ ਭਰਪੂਰ। ਨੇਰਾ ਨਾਹੀ ਦੂਰ, ਪਾਤਸ਼ਾਹ ਕਹਿੰਦੇ ਉਹ ਨੇੜੇ ਹੀ ਆ ਅਕਾਲ ਪੁਰਖ ਵਾਹਿਗੁਰੂ, ਕੋਈ ਬਹੁਤੀ ਦੂਰ ਨਹੀਂ। ਕਹਿੰਦੇ ਨਿਜ ਆਤਮੈ ਰਹਿਆ ਭਰਪੂਰ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਸਾਡੀ ਨਿੱਜੀ ਆਤਮਾ ਦੇ ਵਿੱਚ ਭਰਪੂਰ ਹੋ ਕੇ ਵਰਤ ਰਿਹਾ ਹੈ। ਸਾਡਾ ਨਿਜਤਵ, ਸਾਡਾ ਆਪਣਾ ਆਪ ਅਸਲ ਦੇ ਵਿੱਚ ਹਰੀ ਪਰਮੇਸ਼ਰ ਦਾ ਰੂਪ ਹੀ ਆ, ਅਸੀਂ ਹਰੀ ਦੀ ਅੰਸ਼ ਹਾਂ। ਮਹਾਰਾਜ ਕਹਿੰਦੇ ਜਹ ਅਨਹਤ ਸੂਰ ਉਜਿਆਰਾ, ਤਹ ਦੀਪਕ ਜਲੈ ਸੰਚਾਰਾ। ਗੁਰ ਪ੍ਰਸਾਦੀ ਜਾਣਿਆ, ਜਨ ਨਾਮਾ ਸਹਿਜ ਸਮਾਨਿਆ। ਜਹ ਅਨਹਤ ਸੂਰ ਉਜਿਆਰਾ ਅਰਥਾਤ ਕਿ ਜਿੱਥੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਦਰ ਤੇ ਉਹਦੇ ਘਰ ਦੇ ਵਿੱਚ ਅਨਹਤ ਅਰਥਾਤ ਕਿ ਹੱਤਿਆ ਤੋਂ ਰਹਿਤ ਅਵਿਨਾਸ਼ੀ ਪਰਮੇਸ਼ਰ ਰੂਪ ਸੂਰਜ ਦਾ ਉਜਿਆਰਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਗਿਆਨ ਰੂਪੀ ਸੂਰਜ ਦਾ ਚਾਨਣ ਹੈ। ਕਹਿੰਦੇ ਤਹ ਦੀਪਕ ਜਲੈ ਸੰਸਾਰਾ, ਅਰਥਾਤ ਕਿ ਉੱਥੇ ਸਾਡੇ ਸਾਧਨਾ ਰੂਪੀ ਦੀਵੇ ਜਿਹੜੇ ਨੇ ਬਹੁਤ ਧੁੰਦਲੇ ਪ੍ਰਤੀਤ ਹੁੰਦੇ ਹਨ। ਕਹਿੰਦੇ ਗੁਰ ਪ੍ਰਸਾਦੀ ਜਾਣਿਆ, ਜਨ ਨਾਮਾ ਸਹਿਜ ਸਮਾਨਿਆ। ਗੁਰ ਪ੍ਰਸਾਦੀ ਜਾਣਿਆ, ਆਪਣੇ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਅਸੀਂ ਉਸ ਅਵਸਥਾ ਨੂੰ, ਉਸ ਦਰ ਘਰ ਨੂੰ ਜਾਣਨਾ ਕੀਤਾ ਹੈ। ਔਰ ਇਸ ਤਰੀਕੇ ਦੇ ਨਾਲ ਕਹਿੰਦੇ ਜਨ ਨਾਮਾ ਸਹਿਜ ਸਮਾਨਿਆ, ਭਗਤ ਨਾਮਦੇਵ ਜੀ ਕਿਰਪਾ ਕਰਦੇ ਹਨ ਕਿ ਹੇ ਹਰੀ ਪਰਮੇਸ਼ਰ ਜੀ, ਮੈਂ ਤੁਹਾਡਾ ਜਨ, ਤੁਹਾਡਾ ਦਾਸ ਸਹਿਜ ਦੇ ਵਿੱਚ ਸਮਾਇਆ ਹਾਂ, ਸਹਿਜ ਦੇ ਵਿੱਚ ਲੀਨ ਹੋਇਆ ਹਾਂ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਭਗਤ ਨਾਮਦੇਵ ਜੀ ਕਿਰਪਾ ਕਰਦੇ ਹਨ।
ਘਰ ਚੌਥਾ ਸੋਰਠ। ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿਚਾਨ ਛਵਾਈ ਹੋ। ਤੋ ਪਹਿ ਦੁਗਣੀ ਮਜੂਰੀ ਦੈਹੋ ਮੋ ਕਉ ਬੇਢੀ ਦੇਹੁ ਬਤਾਈ ਹੋ। ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿ ਸ਼ਾਨ ਛਵਾਈ ਹੋ। ਕਹਿੰਦੇ ਇੱਕ ਵਾਰੀ ਭਗਤ ਨਾਮਦੇਵ ਜੀ ਪਰਮੇਸ਼ਰ ਦੀ ਭਗਤੀ ਦੇ ਵਿੱਚ ਲੀਨ ਸਨ, ਪਿੱਛੋਂ ਉਹਨਾਂ ਦੀ ਸੰਨ ਛੱਡ ਗਈ, ਲੋਕਾਂ ਨੇ ਦੱਸਣਾ ਕੀਤਾ ਔਰ ਭਗਤ ਨਾਮਦੇਵ ਜੀ ਨੇ ਕਹਿਣਾ ਕੀਤਾ ਕਿ ਭਾਈ ਜਿਸ ਦੇ ਹੁਕਮ ਦੇ ਵਿੱਚ ਛੰਨ ਸੜੀ ਹੈ ਉਹੀ ਬੰਨੇਗਾ। ਸੋ ਕਹਿੰਦਾ ਪਰਮੇਸ਼ਰ ਕਾਰੀਗਰ ਦਾ ਰੂਪ ਧਾਰ ਕੇ ਭਗਤ ਨਾਮਦੇਵ ਜੀ ਦੀ ਛੰਨ ਬੰਨ੍ਹਦੇ ਹਨ ਔਰ ਆਂਢਣਾ ਗੁਆਂਢਣਾ ਪੁੱਛਦੀਆਂ ਹਨ। ਕਹਿੰਦੇ ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿਚਾਨ ਛਵਾਈ ਹੋ। ਪਾੜ ਪੜੋਸਣ ਪੂਛ ਲੈ ਨਾਮਾ, ਆਂਢਣਾ ਗੁਆਂਢਣਾ ਪੁੱਛਦੀਆਂ ਨੇ ਨਾਮਿਆਂ ਕੀ ਪੁੱਛਦੀਆਂ ਨੇ? ਕਹਿੰਦੀਆਂ ਕਾ ਪਹਿਚਾਨ ਛਵਾਈ ਹੋ, ਕਿਹਦੇ ਕੋਲੋਂ ਛੰਨ ਬਣਵਾਈ ਹੋ। ਔਰ ਭਗਤ ਨਾਮਦੇਵ ਜੀ ਨੂੰ ਹੋਰ ਕੀ ਕਹਿੰਦੀਆਂ ਨੇ? ਕਹਿੰਦੀਆਂ ਤੋ ਪਹਿ ਦੁਗਣੀ ਮਜੂਰੀ ਦੈਹੋ ਮੋ ਕੋ ਬੇਢੀ ਦੇਹੁ ਬਤਾਈ ਹੋ। ਤੋ ਪਹਿ ਦੁੱਗਣੀ ਮਜ਼ਦੂਰੀ ਦੈਹੋ, ਅਸੀਂ ਤੇਰੇ ਨਾਲੋਂ ਦੁੱਗਣੀ ਮਜ਼ਦੂਰੀ ਦੇਵਾਂਗੀਆਂ ਉਸ ਕਾਰੀਗਰ ਨੂੰ। ਮੋ ਕੋ ਬੇਢੀ ਦੇਹੁ ਬਤਾਈ ਹੋ। ਔਰ ਕਹਿੰਦੀਆਂ ਨੇ ਕਿ ਮੈਨੂੰ ਉਸ ਕਾਰੀਗਰ ਦੀ ਦਸ ਪੌਣੀ ਕਰ, ਉਸ ਤਰਖਾਣ ਦੀ, ਉਸ ਬੇਢੀ ਦੀ ਦਸ ਪੌਣੀ ਕਰ ਜਿਸ ਨੇ ਤੇਰੀ ਛੰਨ ਬੰਨੀ ਹੈ। ਔਰ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਭਗਤ ਨਾਮਦੇਵ ਜੀ ਕੀ ਕਿਰਪਾ ਕਰਦੇ ਹਨ। ਕਹਿੰਦੇ ਰੀ ਬਾਈ ਬੇਢੀ ਦੇਨ ਨਾ ਜਾਈ, ਦੇਖ ਬੇਢੀ ਰਹਿਓ ਸਮਾਈ। ਹਮਾਰਾ ਬੇਢੀ ਪ੍ਰਾਨ ਆਧਾਰਾ। ਰਹਾਉ। ਰੀ ਬਾਈ ਬੇਢੀ ਦੇਨ ਨਾ ਜਾਈ, ਅਰਥਾਤ ਕਿ ਮਾਈ ਉਹ ਬੇਢੀ, ਉਹ ਤਰਖਾਣ, ਉਹ ਕਾਰੀਗਰ ਕਿਸੇ ਨੂੰ ਦਿੱਤਾ ਨਹੀਂ ਜਾ ਸਕਦਾ। ਕਹਿੰਦੇ ਦੇਖ ਬੇਢੀ ਰਹਿਓ ਸਮਾਈ, ਸੁਰਤੀ ਦੇ ਨੇਤਰਾਂ ਦੇ ਨਾਲ ਦੇਖਣਾ ਕਰੋ, ਬੇਢੀ ਉਹ ਕਾਰੀਗਰ, ਉਹ ਤਰਖਾਣ, ਉਹ ਹਰੀ ਪਰਮੇਸ਼ਰ ਕਣ ਕਣ ਦੇ ਵਿੱਚ, ਜ਼ਰੇ ਜ਼ਰੇ ਦੇ ਵਿੱਚ ਸਮਾਇਆ ਪਿਆ ਹੈ, ਲੀਨ ਹੈ, ਭਰਪੂਰ ਹੈ। ਔਰ ਮਹਾਰਾਜ ਕਹਿੰਦੇ ਹਮਾਰਾ ਬੇਢੀ ਪ੍ਰਾਨ ਆਧਾਰਾ। ਰਹਾਉ। ਉਹ ਬੇਢੀ, ਉਹ ਕਾਰੀਗਰ, ਉਹ ਤਰਖਾਣ, ਉਹ ਵਾਹਿਗੁਰੂ ਰੂਪੀ ਮਿਸਤਰੀ ਸਾਡੇ ਪ੍ਰਾਣਾਂ ਦਾ ਆਧਾਰ ਹੈ, ਪ੍ਰਾਣਾਂ ਦਾ ਆਸਰਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬੇਢੀ ਪ੍ਰੀਤ ਮਜੂਰੀ ਮੰਗੈ ਜੋ ਕੋ ਸ਼ਾਨ ਛਵਾਵੈ ਹੋ। ਲੋਗ ਕੁਟੰਬ ਸਭ ਹੋਤੇ ਤੋਰੈ ਤੋ ਆਪਨ ਬੇਢੀ ਆਵੈ ਹੋ।
ਬੇਢੀ ਪ੍ਰੀਤ ਮਜੂਰੀ ਮੰਗੈ ਜੋ ਕਉ ਛਾਨ ਛਵਾਵੈ ਹੋ। ਆਂਢਣਾ ਗੁਆਂਢਣਾ ਕਹਿੰਦੀਆਂ ਸਨ ਤੈਥੋਂ ਦੁੱਗਣੀ ਮਜ਼ਦੂਰੀ ਦੇਵਾਂਗੀਆਂ, ਸਾਨੂੰ ਉਸ ਕਾਰੀਗਰ ਦੀ ਦੱਸ ਪਾ। ਔਰ ਭਗਤ ਨਾਮਦੇਵ ਜੀ ਕੀ ਉੱਤਰ ਦਿੰਦੇ ਨੇ? ਕਹਿੰਦੇ ਉਹ ਬੇਢੀ, ਉਹ ਕਾਰੀਗਰ, ਉਹ ਤਰਖਾਣ, ਉਹ ਮਿਸਤਰੀ ਪ੍ਰੀਤ ਰੂਪੀ ਮਜ਼ਦੂਰੀ ਮੰਗਦਾ ਜੋ ਕਉ ਛਾਨ ਛਵਾਵੈ ਹੋ, ਜੇ ਕਿਸੇ ਨੇ ਉਹਦੇ ਕੋਲੋਂ ਆਪਣੀ ਛੰਨ ਬਣਵਾਉਣੀ ਹੋਵੇ ਤਾਂ। ਕਹਿੰਦੇ ਲੋਕ ਕੁਟੰਬ ਸਭਹੂ ਤੇ ਤੋਰੈ ਤੋ ਆਪਨ ਬੇਢੀ ਆਵੈ ਹੋ। ਲੋਕਾਂ ਦੇ ਨਾਲੋਂ ਵੀ ਔਰ ਸਾਰੇ ਕਬੀਲੇ ਵਾਲਿਆਂ ਦੇ ਨਾਲੋਂ ਵੀ ਮਨ ਕਰਕੇ ਤੋੜਨੀ ਪੈਂਦੀ ਹੈ। ਤੋ ਆਪਨ ਬੇਢੀ ਆਵੈ ਹੋ। ਤੇ ਮਹਾਰਾਜ ਕਹਿੰਦੇ ਉਹ ਬੇਢੀ, ਉਹ ਤਰਖਾਣ, ਉਹ ਕਾਰੀਗਰ, ਉਹ ਮਿਸਤਰੀ ਆਪ ਹੀ ਆ ਜਾਂਦਾ ਆਪਣੇ ਭਗਤਾਂ ਦੀ ਛੰਨ ਬੰਨਣ, ਜੇ ਝੂਠਾ ਮੋਹ ਤੋੜ ਦੇਵੀਏ ਤਾਂ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਐਸੋ ਬੇਢੀ ਵਰਨ ਨ ਸਾਕਉ ਸਭ ਅੰਤਰ ਸਭ ਠਾਈ ਹੋ। ਗੂੰਗਾ ਮਹਾ ਅੰਮ੍ਰਿਤ ਰਸ ਚਾਖਿਆ ਪੂਛੇ ਕਹਿਨ ਨਾ ਜਾਈ ਹੋ। ਐਸੋ ਬੇਢੀ ਵਰਨ ਨ ਸਾਕਉ, ਤੇ ਇਸ ਤਰ੍ਹਾਂ ਦੇ ਬੇਢੀ ਅਰਥਾਤ ਵਾਹਿਗੁਰੂ ਰੂਪੀ ਮਿਸਤਰੀ ਦਾ ਅਸੀਂ ਵਰਣਨ ਨਹੀਂ ਕਰ ਸਕਦੇ। ਸਭ ਅੰਤਰ ਸਭ ਠਾਈ ਹੋ, ਉਂਝ ਸਾਰਿਆਂ ਦੇ ਅੰਦਰ ਵੀ ਆ, ਸਾਰੀਆਂ ਥਾਵਾਂ ਦੇ ਵਿੱਚ ਮੌਜੂਦ ਹੈ ਅਕਾਲ ਪੁਰਖ ਵਾਹਿਗੁਰੂ ਰੂਪੀ ਮਿਸਤਰੀ। ਕਹਿੰਦੇ ਗੂੰਗਾ ਮਹਾ ਅੰਮ੍ਰਿਤ ਰਸ ਚਾਖਿਆ ਪੂਛੇ ਕਹਿਨ ਨਾ ਜਾਈ ਹੋ। ਉਸ ਅਕਾਲ ਪੁਰਖ ਵਾਹਿਗੁਰੂ ਦੇ ਵਸਲ ਦਾ ਆਨੰਦ ਕੁਝ ਇਸ ਤਰੀਕੇ ਦਾ ਹੈ ਜਿਵੇਂ ਮਹਾਰਾਜ ਕਹਿੰਦੇ ਗੁੰਗੇ ਨੇ ਮਹਾਨ ਅੰਮ੍ਰਿਤ ਰਸ ਚੱਖਿਆ ਹੋਵੇ, ਬਹੁਤ ਵਧੀਆ ਕੋਈ ਸਵਾਦਲਾ ਪਦਾਰਥ ਚੱਖਿਆ ਹੋਵੇ, ਪੁੱਛੇ ਕਹਿਣ ਨਾ ਜਾਈ ਹੋ, ਜੇ ਕੋਈ ਪੁੱਛੇ ਕਿਵੇਂ ਦਾ ਲੱਗਿਆ ਤੇ ਦੱਸ ਨਾ ਸਕਦਾ ਹੋਵੇ, ਐਵੇਂ ਮਹਾਰਾਜ ਦੇ ਵਸਲ ਦਾ ਰਸ ਹੈ, ਆਨੰਦ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬੇਢੀ ਕੇ ਗੁਣ ਸੁਨਰੀ ਬਾਈ ਜਲਧ ਬਾਂਧ ਧਰੂ ਥਾਪਿਓ ਹੋ। ਨਾਮੇ ਕੇ ਸੁਆਮੀ ਸੀ ਅਬਹੋਰੀ ਲੰਕ ਭਭੀਖਣ ਆਪਿਓ ਹੋ। ਬੇਢੀ ਕੇ ਗੁਣ ਸੁਨਰੀ ਬਾਈ, ਹੇ ਮਾਈ, ਉਸ ਵਾਹਿਗੁਰੂ ਰੂਪੀ ਕਾਰੀਗਰ ਦੇ ਮਹਾਰਾਜ ਕਹਿੰਦੇ ਗੁਣਾਂ ਨੂੰ ਸੁਣਨਾ ਕਰ ਦੋ। ਕੀ ਨੇ ਉਹਦੇ ਗੁਣ? ਕਹਿੰਦੇ ਜਲਦ ਬਾਂਧ ਧਰੂ ਥਾਪਿਓ ਹੋ। ਉਹਨੇ ਜਲਦ ਅਰਥਾਤ ਸਮੁੰਦਰਾਂ ਨੂੰ ਸੀਮਾ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਇਆ ਹੈ, ਧਰਤੀ ਨੂੰ ਪਾਣੀ ਦੇ ਵਿੱਚ ਗਰਕਣ ਨਹੀਂ ਦਿੰਦਾ। ਧਰੂ ਥਾਪਿਓ ਹੋ, ਅਤੇ ਧਰੂ ਭਗਤ ਜੀ ਵਰਗਿਆਂ ਨੂੰ ਵੀ ਉਸਨੇ ਅਟਲ ਅਚਲ ਅਹਿਲ ਪਦਵੀ ਬਖਸ਼ੀ ਹੈ।
ਕਹਿੰਦੇ ਨਾਮੇ ਕੇ ਸੁਆਮੀ ਸੀ ਬਹੋਰੀ, ਤੇ ਸਾਡਾ ਉਹ ਅਕਾਲ ਪੁਰਖ ਵਾਹਿਗੁਰੂ ਨਾਮਦੇਵ ਜੀ ਕਹਿੰਦੇ ਨੇ ਸਾਡੇ ਸੁਆਮੀ ਨੇ ਰਾਮਚੰਦਰ ਜੀ ਦੇ ਵਿੱਚ ਦੀ ਵਰਤ ਕੇ ਸੀਤਾ ਨੂੰ ਮੋੜ ਕੇ ਲਿਆਂਦਾ ਸੀ ਔਰ ਜਿਹੜੀ ਲੰਕਾ ਸੀ ਉਹ ਵਿਭੀਖਣ ਦੇ ਅਰਪਣ ਕੀਤੀ ਸੀ। ਇੱਥੇ ਇੱਕ ਗੱਲ ਜ਼ਿਕਰਯੋਗ ਹੈ ਕਿ ਭਗਤ ਨਾਮਦੇਵ ਜੀ ਅਵਤਾਰਵਾਦ ਦਾ ਸਮਰਥਨ ਨਹੀਂ ਕਰ ਰਹੇ, ਬਲਕਿ ਪਰਮੇਸ਼ਰ ਦੀ ਵਿਆਪਕਤਾ ਦੀ ਗੱਲ ਕਰਦੇ ਨੇ। ਅਵਤਾਰਾਂ ਵਿੱਚ ਦੀ ਵੀ ਉਸੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵਰਤਦਾ ਮਹਿਸੂਸ ਕਰ ਰਹੇ ਹਨ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਭਗਤ ਨਾਮਦੇਵ ਜੀ ਕਿਰਪਾ ਕਰਦੇ ਹਨ। ਸੋਰਠ ਘਰ ਤੀਜਾ ਆਣ ਮੜਿਆ ਮੰਦਲ ਬਾਜੈ, ਬਿਨ ਸਾਵਣ ਘਨਹਰ ਗਾਜੈ। ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ। ਆਣ ਮੜਿਆ ਮੰਦਲ ਬਾਜੈ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਦੌਰਾਨ ਮਹਾਰਾਜ ਕਹਿੰਦੇ ਕਿਸੇ ਚਮੜੇ ਵਗੈਰਾ ਤੋਂ ਬਿਨਾਂ ਅਣਮੜਿਆ ਹੋਇਆ ਮੰਦਲ ਭਾਵ ਕਿ ਢੋਲ ਵੱਜਣ ਲੱਗ ਪੈਂਦਾ ਹੈ ਮਾਨੋ। ਔਰ ਪਾਤਸ਼ਾਹ ਕਹਿੰਦੇ ਬਿਨ ਸਾਵਣ ਘਨਹਰ ਗਾਜੈ, ਅਰਥਾਤ ਕਿ ਬਿਨਾਂ ਸਾਉਣ ਮਹੀਨੇ ਤੋਂ, ਬਿਨਾਂ ਬਰਸਾਤ ਰੁੱਤ ਤੋਂ ਹੀ ਅੰਦਰ ਅੰਤਸ਼ਕਰਨ ਦੇ ਵਿੱਚ ਉਹਦੀ ਕਿਰਪਾ ਦੇ ਨਾਲ ਮਹਾਰਾਜ ਕਹਿੰਦੇ ਬੱਦਲ ਗੱਜਣ ਲੱਗ ਪੈਂਦੇ ਹਨ। ਕਹਿੰਦੇ ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ। ਤੇ ਮਹਾਰਾਜ ਕਹਿੰਦੇ ਬਿਨਾਂ ਬੱਦਲਾਂ ਤੋਂ ਹੀ ਅੰਦਰ ਉਹਦਾ ਕਿਰਪਾ ਰੂਪੀ ਮੀਂਹ ਵਰਨ ਲੱਗ ਪੈਂਦਾ ਹੈ, ਵਰਖਾ ਹੋਣ ਲੱਗ ਪੈਂਦੀ ਹੈ। ਜੇਕਰ ਕੋਈ ਤਤ ਸਰੂਪ ਪਰਮੇਸ਼ਰ ਦੀ ਵਿਚਾਰ ਕਰਨੀ ਕਰੇ ਤਾਂ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮੋ ਕੋ ਮਿਲਿਓ ਰਾਮ ਸਨੇਹੀ, ਜਿਹ ਮਿਲਿਆ ਦੇਹ ਸੁਦੇਹੀ। ਰਹਾਉ। ਮੋ ਕੋ ਮਿਲਿਓ ਰਾਮ ਸਨੇਹੀ। ਭਗਤ ਨਾਮਦੇਵ ਜੀ ਕਿਰਪਾ ਕਰਦੇ ਹਨ ਕਿ ਸਾਨੂੰ ਉਹ ਸਨੇਹੀ ਰਾਮ, ਪਿਆਰਾ ਰਾਮ ਮਿਲਿਆ ਹੈ। ਕਹਿੰਦੇ ਜਿਹ ਮਿਲਿਆ ਦੇਹ ਸੁਦੇਹੀ, ਜਿਹੜੇ ਪਰਮੇਸ਼ਰ ਦੇ ਮਿਲਿਆ ਸਧਾਰਨ ਦੇਹੀ ਵੀ ਸੋਹਣੀ ਦੇਹੀ ਦੇ ਵਿੱਚ ਤਬਦੀਲ ਹੋ ਜਾਂਦੀ ਹੈ, ਦੇਹ ਜਿਹੜੀ ਆ ਸੁਦੇਹੀ ਬਣ ਜਾਂਦੀ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਿਲ ਪਾਰਸ ਕੰਚਨ ਹੋਇਆ, ਮੁਖ ਮਨਸਾ ਰਤਨ ਪਰੋਇਆ। ਨਿਜ ਭਾਉ ਭਇਆ ਬ੍ਰਹਮ ਭਾਗਾ, ਗੁਰ ਪੂਛੇ ਮਨ ਪਤੀ ਆਗਾ।
ਮਿਲ ਪਾਰਸ ਕੰਚਨ ਹੋਇਆ। ਅਰਥਾਤ ਕਿ ਭਗਤ ਨਾਮਦੇਵ ਜੀ ਕਿਰਪਾ ਕਰਦੇ ਹਨ ਕਿ ਅਸੀਂ ਗੁਰੂ ਰੂਪ ਪਾਰਸ ਨੂੰ ਮਿਲ ਕੇ ਨਿਕੰਮੇ ਜਿਹੇ ਲੋਹੇ ਤੋਂ ਮਹਾਰਾਜ ਕਹਿੰਦੇ ਸੋਨਾ ਹੋ ਨਿਬੜੇ, ਸਧਾਰਨ ਜੀਵ ਤੋਂ ਗੁਰਮੁਖ ਹੋ ਨਿਬੜੇ। ਕਹਿੰਦੇ ਮੁਖ ਮਨਸਾ ਰਤਨ ਪਰੋਇਆ ਸੀ, ਆਪਣੇ ਮੁਖ ਅਤੇ ਮਨਸ਼ਾ ਨੂੰ, ਭਾਵ ਕਿ ਆਪਣੀ ਰਸਨਾ ਔਰ ਮਨ ਦੇ ਫੁਰਨਿਆਂ ਨੂੰ ਸ਼ਬਦਾਂ ਰੂਪੀ ਗੁਣਾਂ ਰੂਪੀ ਰਤਨਾਂ ਦੇ ਵਿੱਚ ਪਰੋਣਾ ਕੀਤਾ ਹੈ, ਨਾਮ ਰੂਪੀ ਰਤਨਾਂ ਦੇ ਵਿੱਚ ਪਰੋਣਾ ਕੀਤਾ ਹੈ। ਕਹਿੰਦੇ ਨਿਜ ਭਾਉ ਭਇਆ ਬ੍ਰਹਮ ਭਾਗਾ, ਗੁਰ ਪੂਛੇ ਮਨ ਪਤੀ ਆਗਾ। ਨਿਜ ਭਾਉ ਭਇਆ ਅਰਥਾਤ ਕਿ ਹੁਣ ਸਾਡੇ ਅੰਦਰ ਆਪਣੀ ਨਿੱਜੀ ਆਤਮਾ ਦਾ ਭਾਉ ਅਥਵਾ ਪ੍ਰੇਮ ਜਾਂ ਗਿਆਨ ਪ੍ਰਗਟ ਹੋਇਆ ਹੈ ਅਤੇ ਇਸ ਦੇ ਨਾਲ ਸਾਡੇ ਅੰਦਰ ਦਾ ਭਰਮ ਭੁਲੇਖਾ ਭੱਜ ਗਿਆ, ਦੌੜ ਗਿਆ। ਔਰ ਮਹਾਰਾਜ ਕਹਿੰਦੇ ਗੁਰ ਪੂਛੇ ਮਨ ਪਤੀ ਆਗਾ, ਤੇ ਗੁਰੂ ਮਹਾਰਾਜ ਜੀਆਂ ਨੂੰ ਗਿਆਨ ਦੀ ਬਾਤ ਪੁੱਛ ਕੇ ਹੁਣ ਸਾਡਾ ਮਨ ਪਤੀਜਿਆ ਹੈ, ਮਨ ਤ੍ਰਿਪਤ ਹੋਇਆ ਹੈ, ਮਨ ਦੀ ਤਸੱਲੀ ਹੋਈ ਹੈ। ਕਹਿੰਦੇ ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਜਲ ਭੀਤਰ ਕੁੰਭ ਸਮਾਨਿਆ ਅਰਥਾਤ ਕਿ ਹੁਣ ਵਾਹਿਗੁਰੂ ਰੂਪੀ ਜਲ ਅਥਵਾ ਸਮੁੰਦਰ ਦੇ ਵਿੱਚ ਜੀਵ ਰੂਪੀ ਕੁੰਭ ਸਮਾਇਆ ਹੈ, ਭਾਵ ਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਵਿੱਚ ਲੀਨ ਹੋਏ ਹਾਂ। ਸਹਿਜ ਦੇ ਵਿੱਚ ਗਵਾਚਣਾ ਕੀਤਾ ਉਹਦੀ ਕਿਰਪਾ ਤੋਂ ਉਪਰੰਤ। ਕਹਿੰਦੇ ਸਭ ਰਾਮ ਏਕ ਕਰ ਜਾਣਿਆ, ਔਰ ਇੱਕ ਰਾਮ ਨੂੰ, ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਸਰਵ ਵਿਆਪੀ ਕਰਕੇ ਜਾਂ ਸਾਰੇ ਪਸਾਰੇ 'ਚ ਮੌਜੂਦ ਕਰਕੇ ਜਾਣਨਾ ਕੀਤਾ ਹੈ। ਕਹਿੰਦੇ ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਗੁਰ ਚੇਲੇ ਹੈ ਮਨ ਮਾਨਿਆ, ਹੁਣ ਗੁਰੂ ਦਾ ਚੇਲੇ ਨਾਲ, ਚੇਲੇ ਦਾ ਗੁਰੂ ਦੇ ਨਾਲ ਮਨ ਮੰਨ ਗਿਆ, ਜਾਂ ਫਿਰ ਸਾਡਾ ਸਤਿਗੁਰੂ ਪਾਤਸ਼ਾਹ ਜੀਆਂ ਦੇ ਨਾਲ ਮਨ ਮੰਨ ਗਿਆ, ਪਰਚ ਗਿਆ ਹੈ। ਔਰ ਜਨ ਨਾਮੈ ਤਤ ਪਛਾਨਿਆ, ਤੇ ਭਗਤ ਨਾਮਦੇਵ ਜੀ ਕਿਰਪਾ ਕਰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤੁਹਾਡੇ ਜਨਾਂ ਨੇ, ਤੁਹਾਡੇ ਦਾਸਾਂ ਨੇ ਤਤ ਸਰੂਪ ਪਰਮੇਸ਼ਰ ਜੀ ਤੁਹਾਨੂੰ ਪਛਾਣਨਾ ਕੀਤਾ ਹੈ। ਮਹਾਰਾਜ ਕਹਿੰਦੇ ਜਲ ਭੀਤਰ ਕੁੰਭ ਸਮਾਨਿਆ, ਸਭ ਰਾਮ ਏਕ ਕਰ ਜਾਣਿਆ। ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।